Waheguru ji ਕਾ khalsa, waheguru ਜੀ ਕੀ ਫਤਿਹ।
ਬਸੰਤ ਮਹੱਲਾ ਪੰਜਵਾਂ, ਘਰ ਪਹਿਲਾ ਦੁਤੁਕੇ। ਜਿਸ ਸਮੇਂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਕਾਰ ਸੇਵਾ ਕਰਵਾ ਰਹੇ ਸਨ, ਉਸ ਸਮੇਂ ਹੋਲੀਆਂ ਦੇ ਦਿਨ ਹੋਣ ਕਾਰਨ ਗੁਰਸਿੱਖਾਂ ਨੇ ਸਤਿਗੁਰਾਂ ਨੂੰ ਪੁੱਛਿਆ ਕਿ ਹੇ ਸਤਿਗੁਰੂ ਜੀ, ਸਾਨੂੰ ਹੋਲੀ ਖੇਡਣ ਬਾਬਤ ਕੀ ਆਗਿਆ ਹੈ? ਤਦੋਂ ਬਸੰਤ ਰਾਗ ਅੰਦਰ ਪੰਜਵੇਂ ਸਰੂਪ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਘਰ ਪਹਿਲੇ ਸੁਰਤਾਲ ਅੰਦਰ ਦੋ ਤੁਕੇ ਭਾਵ ਦੋ ਦੋ ਤੁਕਾਂ ਤੇ ਅੰਕਾਂ ਵਾਲੀ ਬਾਣੀ ਦੁਆਰਾ ਸਿੱਖਿਆ ਬਖਸ਼ਦੇ ਹੋਏ ਇਹ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਤਸ਼ਾਹ ਫਰਮਾਉਂਦੇ ਹਨ, ਇੱਕ ਅਦੁੱਤੀ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਸੋ ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਗੁਰ ਸੇਵਉ ਕਰ ਨਮਸਕਾਰ, ਆਜ ਹਮਾਰੇ ਮੰਗਲ ਚਾਰ। ਹੇ ਭਾਈ, ਅਸੀਂ ਨਮਸਕਾਰ ਬੰਦਨਾ ਕਰਕੇ ਆਪਣੇ ਗੁਰੂ ਨੂੰ ਸੇਵਨਾ ਕਰਦੇ ਹਾਂ, ਜਿਸ ਕਰਕੇ ਆਜ ਕਹੀਏ ਹੁਣ, ਹਮਾਰੇ ਸਾਡੇ ਹਿਰਦੇ ਅੰਦਰ ਮੰਗਲਾਚਾਰ ਖੁਸ਼ੀਆਂ ਹੋ ਰਹੀਆਂ ਹਨ। ਆਜ ਹਮਾਰੇ ਮਹਾ ਆਨੰਦ, ਚਿੰਤ ਲੱਥੀ ਭੇਟੇ ਗੋਬਿੰਦ। ਆਜ ਭਾਵ ਹੁਣ, ਹਮਾਰੇ ਸਾਡੇ ਹਿਰਦੇ ਅੰਦਰ ਮਹਾ ਬਹੁਤ ਆਨੰਦ ਹੋ ਰਿਹਾ ਹੈ। ਗੋਬਿੰਦ ਪ੍ਰਭੂ ਜੀ ਭੇਟੇ ਮਿਲ ਗਏ ਹਨ, ਜਿਸ ਕਰਕੇ ਸਾਡੀ ਸਾਰੀ ਚਿੰਤਾ ਸੋਚ ਲੱਥੀ ਲਹਿ ਗਈ ਹੈ। ਆਜ ਹਮਾਰੇ ਗ੍ਰਹਿ ਬਸੰਤ, ਗੁਣ ਗਾਏ ਪ੍ਰਭ ਤੁਮ ਬੇਅੰਤ। ਰਹਾਉ। ਆਜ ਅੱਜ ਹੁਣ ਸਾਡੇ ਹਿਰਦੇ ਰੂਪੀ ਗ੍ਰਹਿ ਘਰ ਵਿੱਚ ਸ਼ੌਕ ਅਵਸਥਾ ਰੂਪੀ ਬਸੰਤ ਰੁੱਤ ਦਾ ਮਹੀਨਾ ਚੜ੍ਹਿਆ ਹੋਇਆ ਵਾ ਹਿਰਦੇ ਵਿੱਚ ਬਸੰਤ ਆਨੰਦ ਪ੍ਰਾਪਤ ਹੋ ਗਿਆ ਹੈ, ਕਿਉਂਕਿ ਹੇ ਬੇਅੰਤ ਅੰਤ ਤੋਂ ਰਹਿਤ ਪ੍ਰਭੂ, ਅਸੀਂ ਤੁਹਾਡੇ ਗੁਣ ਗਾਉਣਾ ਕੀਤੇ ਹਨ। ਰਹਾਉ। ਆਜ ਹਮਾਰੇ ਬਨੇ ਫਾਗ, ਪ੍ਰਭ ਸੰਗੀ ਮਿਲ ਖੇਲਨ ਲਾਗ। ਅੱਜ ਭਾਵ ਹੁਣ ਸਾਡੇ ਹਿਰਦੇ ਅੰਦਰ ਫਾਗ ਹੁੰਦਾ ਫੱਗਣ ਦੇ ਮਹੀਨੇ ਦਾ ਉਤਸਵ ਹੋਲੀ ਵਾ ਆਨੰਦ ਬਣ ਰਿਹਾ ਹੈ। ਪ੍ਰਭ ਪ੍ਰਮਾਤਮਾ ਦੇ ਸੰਗੀ ਸਾਥੀ ਮੇਲੀ ਸੰਤ ਜਨਾਂ ਨਾਲ ਮਿਲ ਕਰਕੇ ਪ੍ਰੇਮ ਦੀ ਖੇਡ ਖੇਡਣ ਵਿੱਚ ਲੱਗੇ ਹੋਏ ਹਾਂ।
ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਹੇ ਭਾਈ, ਜੋ ਸ਼ਾਂਤ ਚਿੱਤ ਮਹਾਤਮਾ ਜਨਾਂ ਦੀ ਸੇਵ ਟਹਿਲ ਕਰਨੀ ਹੈ, ਇਹੋ ਹੀ ਅਸੀਂ ਹੋਲੀ ਖੇਡਣਾ ਕੀਤੀ ਹੈ। ਦੇਵ ਪ੍ਰਕਾਸ਼ ਸਰੂਪ ਪ੍ਰਭੂ ਦਾ ਅਤਿ ਅਤਿਅੰਤ ਲਾਲ ਪ੍ਰੇਮ ਰੂਪ ਰੰਗ ਲੱਗਾ ਹੋਇਆ ਹੈ। ਮਨ ਤਨ ਮੌਲਿਓ ਅਤ ਅਨੂਪ, ਸੂਕੈ ਨਾਹੀ ਛਾਵ ਧੂਪ। ਅਤ ਬਹੁਤ ਅਨੂਪ ਉਪਮਾ ਤੋਂ ਰਹਿਤ ਸੁੰਦਰ ਸਾਡਾ ਮਨ ਹਿਰਦਾ ਤੇ ਤਨ ਸਰੀਰ ਸ਼ੁਭ ਗੁਣਾਂ ਨਾਲ ਮੌਲਿਓ ਪ੍ਰਫੁੱਲਤ ਹੋਇਆ ਹੈ, ਜੋ ਛਾਵ ਕਹੀਏ ਛਾਂ ਅਤੇ ਧੂਪ ਧੁੱਪ ਵਿੱਚ ਸੁੱਕਣ ਵਾਲਾ ਨਹੀਂ। ਵਾ ਛਾਂ ਦੀ ਨਿਆਈ ਜੜ ਪੁਰਖਾਂ ਅਤੇ ਧੁੱਪ ਦੀ ਨਿਆਈ ਤਮੋ ਪੁਰਖਾਂ ਦੀ, ਤਮੋ ਗੁਣੀ ਪੁਰਖਾਂ ਦੀ ਸੰਗਤ ਕਰਕੇ ਵੀ ਇਹ ਆਨੰਦ ਸੁੱਕਣ ਵਾਲਾ ਨਹੀਂ। ਵਾ ਛਾਂ ਦੀ ਨਿਆਈ ਜੜਤਾ ਬਿਰਤੀ ਕਰਕੇ ਅਤੇ ਧੁੱਪ ਦੀ ਨਿਆਈ ਕ੍ਰੋਧ ਕਰਕੇ ਸੁੱਕਦਾ ਨਹੀਂ ਹੈ, ਵਾ ਹੰਕਾਰ ਕਰਕੇ ਸੁੱਕਦਾ ਨਹੀਂ। ਵਾ ਛਾਂ ਦੀ ਨਿਆਈ ਸ਼ਾਂਤੀ, ਧੁੱਪ ਦੀ ਨਿਆਈ ਬ੍ਰਹਮ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ। ਸਗਲੀ ਰੁੱਤੀ ਹਰਿਆ ਹੋਏ ਸਦ ਬਸੰਤ ਗੁਰ ਮਿਲੇ ਦੇਵ। ਸਾਡਾ ਮਨ ਪ੍ਰਤੱਖ ਸਗਲੀ ਸਾਰੀਆਂ ਰੁੱਤਾਂ ਵਿੱਚ ਵਾ ਬਚਪਨ, ਜਵਾਨੀ, ਬਿਰਧ ਅਵਸਥਾ ਰੂਪੀ ਸਾਰੀਆਂ ਰੁੱਤਾਂ ਵਿੱਚ ਹਰਾ ਭਰਾ ਆਨੰਦ ਦੇ ਸਹਿਤ ਹੋ ਗਿਆ ਹੈ। ਸਾਨੂੰ ਦੇਵ ਪੂਜਨੀਕ ਗੁਰੂ ਜੀ ਮਿਲੇ ਹਨ, ਜਿਸ ਕਰਕੇ ਸਾਡੇ ਅੰਦਰ ਹਮੇਸ਼ਾ ਬਸੰਤ ਆਨੰਦ ਬਣਿਆ ਰਹਿੰਦਾ ਹੈ। ਬਿਰਖ ਜਮਿਓ ਹੈ ਪਾਰਜਾਤ, ਫੂਲ ਲੱਗੇ ਫਲ ਰਤਨ ਭਾਂਤ। ਪਾਤਸ਼ਾਹ ਫਰਮਾਉਂਦੇ, ਸਾਡੀ ਬੁੱਧ ਰੂਪੀ ਧਰਤੀ ਦੇ ਅੰਦਰ ਪ੍ਰਭੂ ਦਾ ਪ੍ਰੇਮ ਰੂਪੀ ਪਾਰਜਾਤ ਕਲਪ ਬ੍ਰਿਛ ਜਮਿਓ ਕਹੀਏ ਉਤਪੰਨ ਹੋਇਆ, ਜਿਸ ਨੂੰ ਨਿਸ਼ਕਾਮ ਕਰਮਾਂ ਦੇ ਫਲ ਲੱਗੇ ਹੋਏ, ਰਤਨ ਦੀ ਨਿਆਈ ਅਮੋਲਕ ਭਾਂਤ ਕਹੀਏ ਪ੍ਰਕਾਸ਼ ਗਿਆਨ ਰੂਪ ਫਲ ਲੱਗੇ ਹਨ। ਵਾ ਧਰਮ ਰੂਪੀ ਫੁੱਲ ਤੇ ਗਿਆਨ ਰੂਪੀ ਫਲ ਰਤਨਾਂ ਵਾਂਗ ਭਾਂਤ ਚਮਕ ਰਹੇ ਹਨ। ਤ੍ਰਿਪਤ ਅਗਾਨੇ ਹਰ ਗੁਣੈ ਗਾਏ, ਜਨ ਨਾਨਕ ਹਰ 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 ਧਿਆਏ। ਹਰੀ ਪਰਮਾਤਮਾ ਦੇ ਗੁਣੈ ਭਾਵ ਗੁਣ ਗਾ ਕੇ ਆਤਮ ਤ੍ਰਿਪਤੀ ਸੰਤੁਸ਼ਟਤਾ ਦੁਆਰਾ ਅਗਾਨੇ ਰੱਜ ਗਏ ਹਾਂ। ਵਾ ਇਸ ਲੋਕ ਦੇ ਪਦਾਰਥਾਂ ਵੱਲੋਂ ਵੀ ਰੱਜ ਗਏ ਅਤੇ ਪਰਲੋਕ ਦੇ ਪਦਾਰਥਾਂ ਵੱਲੋਂ ਵੀ ਰੱਜ ਗਏ ਹਾਂ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਮਨ ਬਾਣੀ ਸਰੀਰ ਕਰਕੇ ਹਰ ਹਰੇਕ ਨੂੰ ਹਰੇ ਭਰੇ ਕਰਨ ਵਾਲੇ ਪਰਮਾਤਮਾ ਨੂੰ ਹੀ ਸਿਮਰਨਾ ਕਰਦੇ ਹਾਂ। ਬਸੰਤ ਮਹੱਲਾ ਪੰਜਵਾਂ।
ਹਟਵਾਣੀ ਧਨ ਮਾਲ ਹਾਟ ਕੀਤ, ਜੂਆਰੀ ਜੂਏ ਮਾਹਿ ਚੀਤ। ਜਿਵੇਂ ਕਹਿੰਦੇ ਹਟਵਾਣੀ ਦੁਕਾਨਦਾਰ ਆਪਣੀ ਹਾਟ ਦੁਕਾਨ ਵਿੱਚ ਧਨ ਤੇ ਮਾਲ ਸਮੱਗਰੀ ਆਦਿ ਇਕੱਤਰ ਕੀਤ ਕਹੀਏ ਕਰਦਾ ਹੈ ਵਾ ਮਾਲ ਪਸ਼ੂ ਆਦਿ ਰੱਖ ਕੇ ਉਧਾਰ ਵਸਤੂਆਂ ਦੇਣਾ ਕਰਦਾ ਹੈ। ਜੂਆਰੀ ਜੂਏਬਾਜ਼ ਦਾ ਚਿੱਤ ਜਿਹੜਾ ਕਹਿੰਦੇ ਜੂਏ ਮਾਹੇ ਹੁੰਦਾ ਵਿੱਚ ਹੀ ਲੱਗਾ ਰਹਿੰਦਾ। ਅਥਵਾ ਗੁਰਮੁਖ ਰੂਪੀ ਹਟਵਾਣੀ ਦੁਕਾਨਦਾਰ ਨੇ ਆਪਣੀ ਬੁੱਧ ਰੂਪੀ ਹੱਟੀ ਵਿੱਚ ਨਾਮ ਰੂਪੀ ਧਨ ਅਤੇ ਸਰਵਣ ਮੰਨਣ ਰੂਪੀ ਮਾਲ ਇਕੱਤਰ ਕੀਤਾ ਹੈ। ਗੁਰਮੁਖ ਜੂਏਬਾਜ਼ ਵਾਂਗ ਸਦਾ ਨਾਮ ਵਿੱਚ ਹੀ ਚਿੱਤ ਲਾਈ ਰੱਖਦੇ ਆ। ਅਮਲੀ ਜੀਵੈ ਅਮਲ ਖਾਏ, ਤਿਉ ਹਰ ਜਨ ਜੀਵੈ ਹਰ ਧਿਆਏ। ਹੋਰ ਵੀ ਦ੍ਰਿਸ਼ਟਾਂਤ ਦਿੰਦੇ, ਜਿਵੇਂ ਅਮਲੀ ਨਸ਼ਈ ਪੁਰਖ ਨਸ਼ਾ ਖਾ ਕੇ ਹੀ ਜਿਉਣਾ ਕਰਦਾ ਖੁਸ਼ ਰਹਿੰਦਾ, ਤਿਵੇਂ ਹੀ ਹਰ ਜਨ ਪਰਮਾਤਮਾ ਦਾ ਸੇਵਕ ਜਨ ਪਰਮਾਤਮਾ ਦੇ ਨਾਮ ਨੂੰ ਧਿਆਏ ਅਰਾਧ ਸਿਮਰ ਕੇ ਜਿਉਣਾ ਕਰਦਾ ਖੁਸ਼ ਰਹਿੰਦਾ ਹੈ, ਭਾਵ ਸਿਮਰਨ ਨੂੰ ਹੀ ਆਪਣਾ ਜੀਵਨ ਸਮਝਦਾ ਹੈ। ਆਪਣੇ ਰੰਗ ਸਭ ਕੋ ਰਚੈ, ਜਿਤ ਪ੍ਰਭ ਲਾਇਆ ਤਿਤ ਤਿਤ ਲੱਗੈ ਰਹਾਉ। ਹੇ ਭਾਈ, ਆਪਣੇ ਆਪਣੇ ਰੰਗ ਆਨੰਦ ਵਿੱਚ ਸਾਰੇ ਕੋਈ ਰਚ ਰਹੇ। ਪ੍ਰਭੂ ਪਰਮਾਤਮਾ ਨੇ ਉਹਨਾਂ ਦੀ ਵਾਸ਼ਨਾ ਅਨੁਸਾਰ ਜਿਤ ਜਿਸ ਪਾਸੇ ਵੱਲ ਕਿਸੇ ਨੂੰ ਲਾਉਣਾ ਕੀਤਾ, ਤਿਤ ਤਿਤ ਕਹੀਏ ਉਸ ਉਸ ਪਾਸੇ ਵੱਲ ਹੀ ਸਾਰੇ ਲੱਗਦੇ ਹਨ। ਰਹਾਉ। ਮੇਘ ਸਮੈ ਮੋਰ ਨਿਰਤਕਾਰ, ਚੰਦ ਦੇਖ ਬਿਗਸੈ ਕੌਲਾਰ। ਜਿਵੇਂ ਮੇਘ ਬੱਦਲ ਦੇ ਗਰਜਣ ਸਮੇਂ ਮੋਰ ਨਿਰਤਕਾਰੀ ਕਰਦਾ, ਭਾਵ ਪੈਲਾਂ ਪਾਉਂਦਾ ਹੈ, ਚੰਦਰਮਾ ਨੂੰ ਵੇਖ ਕਰਕੇ ਕੌਲਾਰ ਕਮੀਆਂ ਬਿਗਸੈ ਖੇਡ ਆਉਂਦੀਆਂ ਹਨ। ਅਥਵਾ ਜਦੋਂ ਗੁਰੂ ਰੂਪੀ ਬੱਦਲ ਨਾਮ ਦੀ ਵਰਖਾ ਕਰਨ ਲੱਗਦੇ, ਉਸ ਸਮੇਂ ਮੋਰ ਦੀ ਨਿਆਈਂ ਜਗਿਆਸੂ ਨਿਰਣਾ ਕਰਨ ਰੂਪ ਨਿਰਤਕਾਰੀ ਕਰਨ ਲੱਗ ਜਾਂਦਾ ਹੈ। ਚੰਦਰਮਾ ਦੀ ਨਿਆਈਂ ਗੁਰੂ ਦੇ ਦਰਸ਼ਨ ਵੇਖ ਕੇ ਜਗਿਆਸੂਆਂ ਦੀਆਂ ਬੁੱਧੀਆਂ ਰੂਪ ਕਮੀਆਂ ਜਿਹੜੀਆਂ ਖੇਡ ਜਾਂਦੀਆਂ ਹਨ। ਮਾਤਾ ਬਾਰਕ ਦੇਖ ਆਨੰਦ, ਤਿਉ ਹਰ ਜਨ ਜੀਵੈ ਜਪ ਗੋਬਿੰਦ। ਜਿਵੇਂ ਮਾਤਾ ਮਾਂ ਆਪਣੇ ਬਾਰਕ ਬੱਚੇ ਨੂੰ ਵੇਖ ਕੇ ਆਨੰਦ ਪ੍ਰਸੰਨਤਾ ਦੇ ਸਹਿਤ ਹੁੰਦੀ ਹੈ, ਵਾ ਮਾਂ ਨੂੰ ਦੇਖ ਕੇ ਬੱਚੇ ਆਨੰਦ ਦੇ ਸਹਿਤ ਹੁੰਦੇ, ਇਉਂ ਕਹਿੰਦੇ ਮਾਂ ਦੀ ਨਿਆਈਂ ਗੁਰੂ ਆਪਣੇ ਸਿੱਖਾਂ ਨੂੰ ਅਤੇ ਸਿੱਖ ਆਪਣੇ ਗੁਰੂ ਨੂੰ ਦੇਖ ਕੇ ਪ੍ਰਸੰਨ ਖੁਸ਼ ਹੁੰਦੇ ਹਨ। ਤਿਵੇਂ ਹਰ ਜਨ ਪਰਮਾਤਮਾ ਦੇ ਸੇਵਕ ਗੋਬਿੰਦ ਪਰਮਾਤਮਾ ਨੂੰ ਜਪ ਕੇ ਆਤਮਿਕ ਜੀਵਨ ਵਿੱਚ ਜਿਉਣਾ ਕਰਦੇ ਹਨ।
ਸਿੰਘ ਰੁਚੈ ਸਦ ਭੋਜਨ ਮਾਸ, ਰਣ ਦੇਖ ਸੂਰੇ ਚਿਤ ਉਲਾਸ। ਹਾਂ, ਜਿਵੇਂ ਸਿੰਘ ਸ਼ੇਰ ਹਮੇਸ਼ਾ ਮਾਸ ਦਾ ਭੋਜਨ ਖਾ ਕੇ ਹੀ ਰੁਚੈ ਪ੍ਰਸੰਨ ਹੁੰਦਾ, ਜਿਵੇਂ ਕਹਿੰਦੇ ਰਣ ਯੁੱਧ ਦੇ ਮੈਦਾਨ ਨੂੰ ਵੇਖ ਕਰਕੇ ਸੂਰਮੇ ਜਿਹੜੇ ਉਹਨਾਂ ਦੇ ਚਿੱਤ ਮਨ ਵਿੱਚ ਉਲਾਸ ਉਤਸ਼ਾਹ ਪੈਦਾ ਹੋ ਜਾਂਦਾ। ਕਿਰਪਨ ਕਉ ਅਤ ਧਨ ਪਿਆਰ, ਹਰ ਜਨ ਕਉ ਹਰ ਹਰ ਆਧਾਰ। ਜਿਵੇਂ ਕਿਰਪਨ ਕੰਜੂਸ ਮਨੁੱਖ ਨੂੰ ਧਨ ਨਾਲ ਹੀ ਬਹੁਤ ਅਤੀ ਬਹੁਤਾ ਪਿਆਰ ਹੁੰਦਾ, ਤਿਵੇਂ ਹਰ ਜਨ ਪਰਮਾਤਮਾ ਦੇ ਸੇਵਕ ਨੂੰ ਹਰੇ ਭਰੇ ਕਰਨ ਵਾਲੇ ਹਰੀ ਪਰਮਾਤਮਾ ਦਾ ਹੀ ਆਧਾਰ ਆਸਰਾ ਹੁੰਦਾ ਹੈ। ਸਰਬ ਰੰਗ ਇਕ ਰੰਗ ਮਾਹਿ, ਸਰਬ ਸੁਖਾ ਸੁਖ ਹਰ ਕੈ ਨਾਏ। ਸਰਬ ਭਾਵ ਸਾਰੇ ਹੀ ਰੰਗ ਆਨੰਦ ਇੱਕ ਵਾਹਿਗੁਰੂ ਦੇ ਰੰਗ ਪ੍ਰੇਮ ਮਾਹੇ ਵਿੱਚ ਹੀ ਹਨ। ਜੇਕਰ ਵਾਹਿਗੁਰੂ ਨੂੰ ਜਪ ਲਿਆ, ਸਾਰੇ ਰੰਗ ਆਨੰਦ ਆ ਗਏ। ਭਾਵ ਸਾਰੇ ਸੁੱਖਾਂ ਵਿੱਚੋਂ ਵੱਡੇ ਸੁੱਖ ਹਰੀ ਪਰਮਾਤਮਾ ਦੇ ਨਾਏ ਨਾਮ ਵਿੱਚ ਹੀ ਹਨ। ਤਿਸਹਿ ਪਰਾਪਤ ਇਹੋ ਨਿਧਾਨ, ਨਾਨਕ ਗੁਰ ਜਿਸ ਕਰੇ ਦਾਨ। ਹੇ ਭਾਈ, ਇਹ ਨਾਮ ਦਾ ਨਿਧਾਨ ਖਜ਼ਾਨਾ ਤਿਸਹਿ ਉਸ ਨੂੰ ਹੀ ਪ੍ਰਾਪਤ ਮਿਲਦਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਸ ਮਨੁੱਖ ਨੂੰ ਗੁਰੂ ਆਪ ਨਾਮ ਦਾ ਦਾਨ ਦੇਣਾ ਕਰਦਾ ਹੈ। ਬਸੰਤ ਮਹੱਲਾ ਪੰਜਵਾ। ਤਿਸ ਬਸੰਤ ਜਿਸ ਪ੍ਰਭ ਕਿਰਪਾਲ, ਤਿਸ ਬਸੰਤ ਜਿਸ ਗੁਰ ਦਇਆਲ। ਹੇ ਭਾਈ, ਉਸ ਮਨੁੱਖ ਦੇ ਮਨ ਵਿੱਚ ਹਮੇਸ਼ਾ ਸਦਾ ਹੀ ਬਸੰਤ ਆਨੰਦ ਹੈ, ਜਿਸ ਉੱਪਰ ਪ੍ਰਭੂ ਪਰਮਾਤਮਾ ਆਪ ਕਿਰਪਾਲੂ ਮਿਹਰਬਾਨ ਹੁੰਦਾ ਹੈ। ਉਸ ਮਨੁੱਖ ਦੇ ਮਨ ਵਿੱਚ ਸਦਾ ਹਮੇਸ਼ਾ ਆਨੰਦ ਬਣਿਆ ਰਹਿੰਦਾ, ਬਸੰਤ ਹੈ ਜਿਸ ਉੱਪਰ ਗੁਰੂ ਦਿਆਲਤਾ ਕਿਰਪਾਲਤਾ ਕਰਦਾ ਹੈ। ਮੰਗਲ ਤਿਸ ਕੈ ਜਿਸ ਏਕ ਨ ਕਾਮ, ਤਿਸ ਸਦ ਬਸੰਤ ਜਿਸ ਹਿਰਦੈ ਨਾਮ। ਉਸ ਮਨੁੱਖ ਦੇ ਹਿਰਦੇ ਅੰਦਰ ਮੰਗਲ ਆਨੰਦ ਪ੍ਰਾਪਤ ਹੁੰਦਾ ਜਿਸ ਨੂੰ ਇੱਕ ਪ੍ਰਮਾਤਮਾ ਦੀ ਬੰਦਗੀ ਨਾਲ ਹੀ ਕੰਮ ਹੈ। ਉਸ ਮਨੁੱਖ ਦੇ ਮਨ ਅੰਦਰ ਸਦ ਹਮੇਸ਼ਾ ਬਸੰਤ ਆਨੰਦ ਬਣਿਆ ਰਹਿੰਦਾ ਜਿਸ ਮਨੁੱਖ ਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਵਸਿਆ ਹੋਇਆ। ਗ੍ਰਿਹ ਤਾਕੇ ਬਸੰਤ ਗਨੀ, ਜਾ ਕੈ ਕੀਰਤਨ ਹਰ ਧੁਨੀ ਰਹਾਉ। ਉਸ ਮਨੁੱਖ ਦੇ ਹਿਰਦੇ ਰੂਪੀ ਕਹਿੰਦੇ ਗ੍ਰਹਿ ਘਰ ਵਿੱਚ ਬਸੰਤ ਆਨੰਦ ਦੀ ਪ੍ਰਾਪਤੀ ਹੋਈ ਗਨੀ ਗਿਣੀ ਦੀ ਵਿਚਾਰੀ ਦੀ ਹੈ, ਜਿਸ ਦੇ ਹਿਰਦੇ ਅੰਦਰ ਹਰੀ ਦੇ ਕੀਰਤਨ ਜਸ ਦੀ ਧੁਨੀ ਚੱਲਦੀ ਰਹਿੰਦੀ ਹੈ। ਰਹਾਉ।
ਪ੍ਰੀਤ ਪਾਰ ਬ੍ਰਹਮ ਮੌਲ ਮਨਾ, ਗਿਆਨ ਕਮਾਈਐ ਪੂਛ ਜਨਾ। ਹੇ ਮਨਾ, ਪਾਰ ਬ੍ਰਹਮ ਪਰਮਾਤਮਾ ਦੀ ਪ੍ਰੀਤੀ ਲਿਵ ਵਿੱਚ ਮੌਲ ਪ੍ਰਫੁੱਲਤ ਹੋਣਾ ਕਰ। ਸ੍ਰੇਸ਼ਟ ਮਹਾਤਮਾ ਜਨਾਂ ਨੂੰ ਪੁੱਛ ਕੇ ਗਿਆਨ ਪ੍ਰਾਪਤੀ ਦੀ ਕਮਾਈ ਕਰ। ਸੋ ਤਪਸੀ ਜਿਸ ਸਾਧ ਸੰਗ, ਸਦ ਧਿਆਨੀ ਜਿਸ ਗੁਰਹਿ ਰੰਗ। ਹੇ ਭਾਈ, ਸੋ ਉਹ ਹੀ ਅਸਲ ਤਪਸੀ ਭਾਵ ਤਪੱਸੀ ਤਪੱਸਿਆ ਕਰਨ ਵਾਲਾ ਹੈ ਜਿਸ ਨੂੰ ਸਾਧ ਸੰਗ ਸ੍ਰੇਸ਼ਟ ਸੰਤ ਜਨਾਂ ਦਾ ਮਿਲਾਪ ਪ੍ਰਾਪਤ ਹੋਇਆ ਹੈ। ਉਹ ਮਨੁੱਖ ਹੀ ਸਦ ਸਦੀਵ ਧਿਆਨੀ ਧਿਆਨ ਲਾਉਣ ਵਾਲਾ, ਜਿਸ ਨੂੰ ਗੁਰੂ ਦੇ ਨਾਲ ਰੰਗ ਪ੍ਰੇਮ ਹੈ। ਸੇ ਨਿਰਭਉ ਜਿਨ ਭਉ ਪਿਆ, ਸੋ ਸੁਖੀਆ ਜਿਸ ਭਰਮ ਗਿਆ। ਹੇ ਭਾਈ, ਉਹ ਮਨੁੱਖ ਸੰਸਾਰ ਦੇ ਵਿੱਚ ਨਿਰਭਉ ਭੈ ਤੋਂ ਰਹਿਤ ਹੋਏ ਹਨ, ਜਿਨ੍ਹਾਂ ਦੇ ਹਿਰਦੇ ਅੰਦਰ ਪ੍ਰਭੂ ਦਾ ਭਉ ਪਿਆ ਭਾਵ ਪਿਆ ਹੋਇਆ, ਉਹ ਹੀ ਸੁਖੀ ਸੁੱਖ ਦੇ ਸਹਿਤ ਹਨ, ਜਿਸ ਦੇ ਅੰਦਰੋਂ ਭਰਮ ਗਿਆ ਨਿਵਰਤ ਹੋ ਗਿਆ ਹੈ। ਸੋ ਇਕਾਂਤੀ ਜਿਸ ਹਿਰਦਾ ਥਾਇ, ਸੋਈ ਨਿਹਚਲ ਸਾਚ ਠਾਏ। ਹੇ ਭਾਈ, ਉਹ ਹੀ ਇਕਾਂਤੀ ਇਕਾਂਤ ਵਿੱਚ ਰਹਿਣ ਵਾਲਾ ਹੈ, ਜਿਸ ਮਨੁੱਖ ਦਾ ਹਿਰਦਾ ਇੱਕ ਥਾਂ ਟਿਕ ਗਿਆ, ਅਚਲ ਹੋ ਗਿਆ ਹੈ। ਸੋਈ ਉਹ ਹੀ ਨਿਹਚਲ ਅਚਲ ਹੈ, ਜਿਸ ਨੂੰ ਸਤ ਚਿੱਤ ਆਨੰਦ ਸਰੂਪ ਰੂਪੀ ਵਾ ਤੁਰੀਆ ਪਦ ਰੂਪੀ ਥਾਂ ਦੀ ਪ੍ਰਾਪਤੀ ਹੋ ਗਈ ਹੈ। ਏਕਾ ਖੋਜੈ ਏਕ ਪ੍ਰੀਤ, ਦਰਸ਼ਨ ਪਰਸਨ ਹੀਤ ਚੀਤ। ਜੋ ਸਾਧ ਸੰਗਤ ਨਾਲ ਮਿਲ ਕੇ ਇੱਕ ਪ੍ਰਭੂ ਨੂੰ ਹੀ ਤਨ ਮਨ ਨਾਲ ਖੋਜਣਾ ਕਰਦਾ, ਉਸ ਦੀ ਇੱਕ ਪ੍ਰਭੂ ਨਾਲ ਪ੍ਰੀਤੀ ਲੱਗ ਜਾਂਦੀ ਹੈ। ਉਸ ਦਾ ਪ੍ਰਭੂ ਦੇ ਦਰਸ਼ਨ ਦੀਦਾਰ ਕਰਨ ਦੀ ਹੀ ਪਰਸਨ ਛੋਹ, ਤਾਂਘ ਦਾ ਹੀ ਚੀਤ ਮਨ ਵਿੱਚ ਹੀਤ ਹਿੱਤ ਪ੍ਰੇਮ ਹੈ। ਹਰ ਰੰਗ ਰੰਗਾ ਸਹਿਜ ਮਾਣ, ਨਾਨਕ ਦਾਸ ਤਿਸ ਜਨ ਕੁਰਬਾਨ। ਉਹ ਸਾਰੇ ਰੰਗਾਂ ਵਿੱਚ ਰੰਗੇ ਹੋਏ ਹਰੀ ਦੇ ਆਨੰਦ ਨੂੰ ਸਹਿਜ ਸੁਭਾਵਕ ਹੀ ਮਾਣਦਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਦਾਸਾ ਭਾਵ ਧਾਰ ਕੇ ਭਾਵ ਉਸ ਜਨ ਪੁਰਖ ਤੋਂ ਕੁਰਬਾਨ ਬਲਹਾਰ ਜਾਂਦੇ ਹਾਂ। ਉਸ ਜਨ ਜੋ ਜਨ ਕਰਦਾ ਹੈ, ਨਾਮ ਜਪਦਾ ਹੈ, ਅਸੀਂ ਵੀ ਉਸ ਦੇ ਵਾਂਗੂ ਕੋਸ਼ਿਸ਼ ਕਰਦੇ ਹਾਂ ਕਿਤੇ ਅਸੀਂ ਵੀ ਨਾਮ ਜਪ ਕੇ ਜਨ ਬਣ ਜਾਈਏ। ਸੋ ਆਓ ਫਿਰ ਨਾਮ ਜਪੀਏ। ਵਾਹਿਗੁਰੂ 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 ਵਾਹਿਗੁਰੂ।
Waheguru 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 ji ਕਾ khalsa, waheguru ਜੀ ਕੀ ਫਤਿਹ।